ਹਾਂਜੀ, ਸਤਿ ਸ਼੍ਰੀ ਅਕਾਲ ਜੀ, JDS PB02 ਤੇ welcome ਕਰਦੇ ਹਾਂ ਤੁਹਾਡੇ ਸਾਰੇ ਵੀਰਾਂ ਦਾ। ਮੈਂ ਤੁਹਾਡਾ ਆਪਣਾ ਜਸਦੀਪ ਅੰਮ੍ਰਿਤਸਰੀਆ। ਲੋ ਵੀਰ ਜੀ, ਅੱਜ ਇਨਾਮ ਵੰਡ ਸਮਾਰੋਹ, ਠੀਕ ਹੈ ਜੀ, ਸੋਨੂੰ ਪਿਜਣ ਐਂਡ ਕਾਈਟ ਫਲਾਇੰਗ ਗਰੁੱਪ, ਠੀਕ ਹੈ ਜੀ। ਸੋਨੂੰ ਪਿਜਨ ਉਹ ਵੀਰ ਜੀ ਹੋਣਾਂ ਵੱਲੋਂ, ਉਸਤਾਦ ਜੀ ਹੋਣਾਂ ਵੱਲੋਂ, ਰੋਬਿਨ ਵੀਰ ਹੋਣਾਂ ਵੱਲੋਂ, ਠੀਕ ਹੈ ਜੀ, ਨਾਲ ਵੀਰ ਦੇ ਨਾਲ ਜਿਹੜੇ ਸਹਿਯੋਗੀ ਵੀਰ ਨੇ, ਉਹਨਾਂ ਵੱਲੋਂ ਜਿਹੜੀ ਸ਼ੀਲਡ ਉਡਾਈ ਗਈ ਸੀ, ਉਹਦੇ ਇਨਾਮ ਵੰਡ ਸਮਾਰੋਹ ਅੱਜ। ਫਸਟ, ਸੈਕਿੰਡ, ਥਰਡ, ਫੋਰਥ ਤੇ ਫਿਫਥ, ਪੰਜ ਇਨਾਮ ਦਿੱਤੇ ਜਾਣੇ ਨੇ। ਇੱਕ ਇਨਾਮ ਦਿੱਤਾ ਜਾਣਾ ਜੀ ਡਬਲ ਮੋਹਰ ਦਾ ਤੇ ਇੱਕ ਬਹਾਦਰ ਬੱਚਾ ਤੇ ਬਹਾਦਰ ਕਬੂਤਰ ਤੇ ਪੰਜ ਸ਼ੀਲਡਾਂ ਸਨਮਾਨ ਕੀਤੀਆਂ ਜਾਣੀਆਂ ਨੇ, ਜਿਨ੍ਹਾਂ ਜਿਨ੍ਹਾਂ ਵੀਰਾਂ ਦੇ ਨਾਮ ਆਏ ਨੇ। ਆਓ ਲੈ ਚੱਲਦੇ ਹਾਂ ਅਗਾੜੀ ਤੇ ਵਿਖਾਵਾਂਗੇ ਤੁਹਾਨੂੰ। ਆਪਣੇ ਵੀਡੀਓ ਦੇ ਨਾਲ ਜੁੜੇ ਰਹੋ। ਜਿਹੜੇ ਵੀਰ ਆਪਣੇ ਚੈਨਲ ਤੇ ਨਵੇਂ ਨੇ, ਪਲੀਜ਼ ਆਪਣਾ ਚੈਨਲ ਸਬਸਕ੍ਰਾਈਬ ਕਰੋ। ਆ ਲੋ ਜੀ, ਅੱਜ ਜਿੱਦਾਂ ਕਿ ਤੁਹਾਨੂੰ ਦੱਸ ਹੀ ਚੁੱਕਿਆ ਵਾਂ ਮੈਂ, ਇਨਾਮ ਵੰਡ ਸਮਾਰੋਹ ਆ ਜੀ। ਇੱਧਰ ਰਿੰਕੂ ਉਸਤਾਦ ਜੀ, ਠੀਕ ਹੈ ਜੀ, ਆਪਣੇ ਢੋਲੀ ਵੀਰ ਜੀ ਹੋਣੀ, ਸਤਿ ਸ਼੍ਰੀ ਅਕਾਲ ਜੀ। ਇੱਧਰ ਵਿਜੇ ਉਸਤਾਦ ਜੀ ਢਾਬੇ ਵਾਲੇ, ਸਤਿ ਸ਼੍ਰੀ ਅਕਾਲ ਉਸਤਾਦ ਜੀ। ਇੱਧਰ ਆਪਣੇ ਮੰਗੇ ਪਹਿਲਵਾਨ ਜੀ, ਉਸਤਾਦ ਜੀ ਹੋਣੀ, ਸਤਿ ਸ਼੍ਰੀ ਅਕਾਲ ਉਸਤਾਦ ਜੀ। ਇੱਧਰ ਆਪਣੇ ਝਣਕੇ ਉਸਤਾਦ ਜੀ ਹੋਣੀ, ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਝਣਕੇ ਉਸਤਾਦ ਜੀ। ਇੱਧਰ ਆਪਣੇ ਬੰਟੀ ਪਹਿਲਵਾਨ ਜੀ, ਕੌਂਸਲਰ ਸਾਹਿਬ, ਠੀਕ ਹੈ ਜੀ, ਆਪਣੇ ਭੋਲੂ ਪਹਿਲਵਾਨ ਜੀ, ਉਹਨਾਂ ਦੇ ਵੱਡੇ ਬ੍ਰਦਰ। ਇੱਧਰ ਆਪਣੇ ਚੇਅਰਮੈਨ ਸਾਹਿਬ, ਬੱਬੂ ਚੇਅਰਮੈਨ ਸਾਹਿਬ ਜੀ। ਇੱਧਰ ਆਪਣੇ ਐਸ਼ ਉਸਤਾਦ ਜੀ ਹੋਣੀ, ਠੀਕ ਹੈ ਜੀ, ਬੋਬੀ ਉਸਤਾਦ ਜੀ ਸੱਪਾਂ ਵਾਲਿਆਂ ਦੇ, ਉਹਨਾਂ ਦੇ ਬੇਟੇ, ਜਿੱਦਾਂ ਕਿ ਤੁਸੀਂ ਸਾਰੇ ਜਾਣਦੇ ਹੀ ਹੋ। ਇੱਧਰ ਆਪਣਾ ਸ਼ਾਨਵੀਰ, ਠੀਕ ਹੈ ਜੀ। ਇੱਧਰ ਆਪਣੇ ਬਬਲੂ ਉਸਤਾਦ ਜੀ ਹੋਣੀ ਸ਼ੀਨਾ ਗਰੁੱਪ ਤੋਂ। ਇੱਧਰ ਪਾਲੇ ਉਸਤਾਦ ਜੀ ਆਪਣੇ ਨਹਿਰ ਵਾਲੇ, ਸਾਰੇ ਆਪਣੇ ਮੁੱਖ ਮਹਿਮਾਨ ਆਏ ਹੋਏ, ਠੀਕ ਹੈ ਜੀ। ਤੇ ਇਹ ਸਾਰੀਆਂ ਟਰੋਫੀਆਂ ਅੱਜ ਦਿੱਤੀਆਂ ਜਾਣੀਆਂ ਨੇ, ਜਿਹੜੇ ਜਿਹੜੇ ਵੀਰਾਂ ਦੇ ਨਾਮ ਆਏ ਹੋਏ ਨੇ, ਫਸਟ, ਸੈਕਿੰਡ, ਥਰਡ, ਫੋਰਥ ਤੇ ਫਿਫਥ, ਡਬਲ ਮੋਹਰ ਦਾ, ਹਿੱਟ ਬੱਚੇ ਦਾ ਤੇ ਹਿੱਟ ਕਬੂਤਰ ਦਾ, ਤੇ ਪੰਜ ਇਨਾਮ, ਇੱਕ ਸ਼ੀਲਡ ਦਿੱਤੀ ਜਾਣੀ ਆ। ਜਿਨ੍ਹਾਂ ਦਾ ਸਾਰੇ ਕਬੂਤਰਾਂ ਤੋਂ ਪਹਿਲਾ ਕਬੂਤਰ ਬੈਠਾ ਵਾ ਹਿੱਟ ਮਾਰ ਕੇ, ਉਹਨੂੰ ਦਿੱਤੀ ਜਾਣੀ ਆ ਜੀ ਇੱਕ ਸ਼ੀਲਡ, ਜਿੱਦਾਂ ਕਿ ਅਨਾਉਂਸ ਕੀਤੀ ਸੀ। ਇਹ ਸਾਰੇ ਵੀਰ ਆਪਣੇ ਆਏ ਹੋਏ। ਇੱਧਰ ਆਪਣੇ ਭੋਲੂ ਪਹਿਲਵਾਨ ਜੀ ਸ਼ੀਨਾ ਗਰੁੱਪ ਤੋਂ, ਜਿਨ੍ਹਾਂ ਦੀ ਬਹੁਤ ਸਪੋਰਟ ਰਹੀ ਆ ਵੀਰ ਹੋਣਾਂ ਨੂੰ। ਇੱਧਰ ਪਾਲੇ ਉਸਤਾਦ ਜੀ ਨੂੰ ਮਾਨ ਸਨਮਾਨ ਕਰਦੇ ਹੋਏ, ਇੱਧਰ ਬਬਲੂ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ, ਸ਼ਾਨ ਵੀਰ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ। ਇੱਧਰ ਆਪਣੇ ਐਸ਼ ਵੀਰ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ, ਇੱਧਰ ਚੇਅਰਮੈਨ ਸਾਹਿਬ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ। ਇੱਧਰ ਆਪਣੇ ਕੌਂਸਲਰ ਸਾਹਿਬ ਬੰਟੀ ਪਹਿਲਵਾਨ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ, ਝਣਕੇ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ।
ਉਧਰੋਂ ਰੋਬਿਨ, ਉਧਰੋਂ ਦੀ ਆ।
ਰਿੰਕੂ ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ, ਵਿਜੇ ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ। ਆਹ ਲੋ ਜੀ, ਮੰਗੇ ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ। ਆਪਣੇ ਭੋਲੂ ਪਹਿਲਵਾਨ ਜੀ, ਵੀਰ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ। ਵੀਰ ਜੀ ਬੱਬਰ ਜਿਊਲਰ ਵਾਲਿਆਂ ਦਾ ਮਾਨ ਸਨਮਾਨ ਕਰਦੇ ਹੋਏ ਜੀ। ਆਹ ਲੋ ਜੀ, ਬਿੱਲੇ ਢੋਲੀ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ। ਅਵਤਾਰ ਵੀਰ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ। ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ। ਰੋਕੀ ਉਸਤਾਦ ਜੀ ਦਾ ਮਾਨ ਸਨਮਾਨ ਕਰਦੇ ਹੋਏ, ਰੋਕੀ ਉਸਤਾਦ ਜੀ ਚੁੰਨੀ ਵਾਲੇ। ਲੱਡੂ ਭਲਵਾਨ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ। ਆ ਸੋਨੂ ਵੀਰ ਖਲੀਫਾ ਸਾਹਿਬ ਦਾ ਮਾਨ ਸਨਮਾਨ ਕਰਦੇ ਹੋਏ ਜੀ। ਚੈਂਪੀਅਨ ਸਾਹਿਬ ਵੀਰ ਜੀ ਦਾ ਮਾਨ ਸਨਮਾਨ ਕਰਦੇ ਹੋਏ ਜੀ। ਸੇ ਵੀਰ ਕਚਹਿਰੀ ਵਾਲਿਆਂ ਦਾ ਮਾਨ ਸਨਮਾਨ ਕਰਦੇ ਹੋਏ। ਆ ਲੋ ਜੀ, ਕਰਨ ਲੱਗੇ ਨੇ ਚੇਅਰਮੈਨ ਸਾਹਿਬ ਅਨਾਉਂਸਮੈਂਟ, ਤੇ ਸਾਰੇ ਵੀਰ ਇੱਧਰ ਧਿਆਨ ਦਿਓ ਜੀ।
ਇਹ ਜਿਹੜੀ ਰੋਬਿਨ ਪਤੰਗਾਂ ਵਾਲੇ ਸ਼ੀਲਡ ਆਈ ਹੈ ਜੀ, ਇਹਦੇ ਵਿੱਚ ਇੱਕ ਇਨਾਮ ਅਨਾਊਂਸ ਹੋਇਆ ਸੀ। ਸਾਰੀ ਸ਼ੀਲਡ ਦੇ ਵਿੱਚੋਂ ਜਿਹਦਾ ਪਹਿਲਾ ਕਬੂਤਰ ਸਾਰਿਆਂ ਨੂੰ ਜਿੱਤ ਕੇ ਪਹਿਲਾ ਬੈਠੇਗਾ, ਇਹ ਉਹ ਇਨਾਮ ਹੈਗਾ ਜੀ। ਰਾਜਾ ਸੰਜੂ ਰਾਜਾ।
ਸੰਜੂ। ਲਾਡੀ ਭਾ। ਬੱਚੇ ਦੀ ਆਵਾਜ਼ ਦਿਓ।
ਹਿੱਟ ਬੱਚਾ ਪਾਲਾ ਉਸਤਾਦ।
ਲੋ ਜੀ, ਹਿੱਟ ਬੱਚਾ ਪਾਲੇ ਉਸਤਾਦ ਜੀ ਹੁਣੀ ਆ ਗਏ ਆਪਣਾ ਇਨਾਮ ਹਾਸਲ ਕਰਨ ਜੀ। ਪਾਲੇ ਉਸਤਾਦ ਜੀ ਹੁਣੀ ਨਹਿਰ ਵਾਲੇ ਤੇ ਲਵ ਵੀਰ। ਆ ਲੋ ਜੀ। ਹਿੱਟ ਬੱਚੇ ਦਾ ਨਾਮ, ਉਸਤਾਦ ਜੀ ਸ਼ੀਲਡ ਸਿੱਧੀ ਕਰਿਓ। ਆ ਲੋ ਜੀ, ਹਿੱਟ ਬੱਚੇ ਦਾ ਨਾਮ ਪਾਲੇ ਉਸਤਾਦ ਜੀ ਨਹਿਰ ਵਾਲੇ।
ਉਸਤਾਦ ਜੀ,
ਹਿੱਟ ਬੱਚਾ ਰਾਜਾ ਅਰਜੁਨ।
ਉਸਤਾਦ ਹੁਣੀ ਅੱਗੇ ਆਓ, ਮੰਗਾ ਉਸਤਾਦ ਜੀ।
ਨਾਮ ਹੈਗਾ ਜੀ ਹਿੱਟ ਬੱਚੇ ਨੂੰ।
ਲੋ ਜੀ, ਹਿੱਟ ਬੱਚੇ ਨੂੰ ਰਾਜੇ ਭਾ ਵੱਲੋਂ ਇਨਾਮ ਸੀ ਜਿਹੜਾ ਉਹ ਵੀ ਦਿੱਤਾ ਗਿਆ ਵਾ ਜੀ।
ਇਹ ਸ਼ਮਸ਼ੇਰ ਸਿੰਘ ਵੱਲੋਂ ਇਨਾਮ ਹੈਗਾ ਜੀ।
ਆਹ ਸ਼ਮਸ਼ੇਰ ਵੀਰ ਜੀ ਹੁਣਾਂ ਵੱਲੋਂ ਜਿਹੜਾ ਇਨਾਮ ਸੀ ਉਹ ਵੀ ਦਿੱਤਾ ਗਿਆ ਵਾ ਜੀ।
ਇਹ ਇਨਾਮ ਹੈਗਾ ਜੀ ਬੱਚੇ ਦਾ ਨਾਮ ਬੋਬੀ ਉਸਤਾਦ ਜੀ ਸੱਪਾਂ ਵਾਲੇ, ਐਸ਼ ਉਸਤਾਦ ਜੀ ਦੇ ਗਏ ਨੇ।
ਆ ਲੋ ਜੀ, ਬੋਬੀ ਉਸਤਾਦ ਜੀ ਸੱਪਾਂ ਵਾਲਿਆਂ ਵੱਲੋਂ, ਠੀਕ ਹੈ ਜੀ, ਐਸ਼ ਵੀਰ ਜੀ ਹੁਣੀ, ਐਸ਼ ਉਸਤਾਦ ਜੀ ਹੁਣੀ ਇਨਾਮ ਦਿੰਦੇ ਹੋਏ ਜੀ।
ਇਹ ਸੋਨੂ ਉਸਤਾਦ ਪਤੰਗਾਂ ਵਾਲੇ, ਪਾਰਟੀ ਬੋਬੀ ਉਸਤਾਦ ਸੱਪਾਂ ਵਾਲੇ ਦੀ।
ਆ ਲੋ ਜੀ, ਜਿੰਨੇ ਨਾਮ ਅਨਾਉਂਸ ਕੀਤੇ ਸੀ ਓਨੇ ਇਨਾਮ ਮਿਲ ਚੁੱਕੇ ਨੇ, ਠੀਕ ਹੈ ਜੀ, ਪਾਲੇ ਉਸਤਾਦ ਜੀ ਹੁਣਾਂ ਨੂੰ ਬੱਚੇ ਦੇ, ਤੇ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਉਸਤਾਦ ਜੀ ਹੁਣਾਂ ਨੂੰ।
لے جی، ایس شیلڈ دے وچوں ہٹ کبوتر سونو دانا منڈی۔
لو جی، سونو ਵੀਰ ਦਾਣਾ ਮੰਡੀ, ਬਾਜਵਾ ਗਰੁੱਪ। ਲੋ ਜੀ, ਸੋਨੂ ਵੀਰ ਜੀ ਦਾਣਾ ਮੰਡੀ ਵਾਲੇ, ਖਲੀਫਾ ਸਾਹਿਬ, ਬਾਜਵਾ ਗਰੁੱਪ, ਠੀਕ ਹੈ ਜੀ। ਆ ਲੋ ਜੀ, ਬਾਜਵਾ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਆ ਲੋ ਜੀ, ਪੰਜ ਇਨਾਮ ਅਨਾਉਂਸ ਕੀਤੇ ਸੀ।
ਪੰਜਵਾਂ ਇਨਾਮ ਹੈਗਾ ਜੀ ਇੱਥੇ ਇਸ ਸ਼ੀਲਡ ਦੇ ਵਿੱਚੋਂ ਗੋਪੀ ਵਿੱਕੀ ਦਾ ਜੀ। ਗੋਪੀ ਵਿੱਕੀ।
ਲੋ ਜੀ, ਗੋਪੀ ਵਿੱਕੀ ਵੀਰ ਜੀ ਹੁਣੀ ਆਪਣਾ ਇਨਾਮ ਹਾਸਲ ਕਰਨ ਜੀ ਆ ਕੇ, ਜੋ ਕਿ ਪੰਜਵਾਂ ਸਥਾਨ ਹਾਸਲ ਕੀਤਾ ਵਾ ਵੀਰ ਜੀ ਹੁਣਾਂ ਨੇ। ਲੋ ਜੀ, ਮਠਾਈ ਦਾ ਡੱਬਾ ਨਾਲ ਸ਼ੀਲਡ, ਠੀਕ ਹੈ ਜੀ। ਬਹੁਤ ਬਹੁਤ ਮੁਬਾਰਕਾਂ ਜੀ। ਪਾਰਟੀ ਰਾਜੂ ਉਸਤਾਦ ਜੀ ਕੁਲਫੀਆਂ ਵਾਲੇ। ਲੋ ਜੀ, ਦੀਪੂ ਚਾਹ ਵਾਲਾ ਚੌਥਾ ਇਨਾਮ। ਇਹ ਬਹੁਤ ਛੋਟੀ ਛੱਤ ਸੀ ਜੀ, ਜਿਹੜੀ ਉੱਭਰ ਕੇ ਅੱਗੇ ਆ ਰਹੀ ਆ ਜੀ। ਕੰਵਰ ਬਾਠ ਵੀਰ ਨੇ ਵੀ ਵੀਡੀਓ ਪਾਈ ਸੀ ਇਹਨਾਂ ਦੀ, ਠੀਕ ਹੈ ਜੀ। ਤੇ ਬਹੁਤ ਬਹੁਤ ਵਧਾਈਆਂ ਹੋਣ ਸੋਨੂ ਪਹਿਲਵਾਨ ਜੀ ਹੁਣਾਂ ਨੂੰ ਤੇ ਆਪਣੇ ਦੀਪੂ ਵੀਰ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ। ਪਰ ਸਾਰੀ ਜਿਹੜੀ ਮਿਹਨਤ ਹੈ ਨਾ ਇਸ ਵੀਰ ਦੀ ਜੀ, ਇਸ ਛੱਤ ਤੇ।
ਤੋਂ ਸਾਬੀ ਸੱਤਾ।
ਲੋ ਜੀ, ਦੂਜਾ ਇਨਾਮ ਸਾਬੀ ਸੱਤਾ ਸ਼ੀਨਾ ਗਰੁੱਪ ਤੋਂ।
ਭੋਲੂ ਭਲਵਾਨ ਸੋਨੂ ਜੀ। ਓ ਸੋਨੂ ਜੀ, ਬੱਬਰ ਜੂਲਰ ਜੀ।
ਆ ਲੋ ਜੀ, ਸੈਕਿੰਡ ਇਨਾਮ। ਆ ਲੋ ਜੀ, ਦੂਸਰਾ ਇਨਾਮ ਸ਼ੀਨਾ ਗਰੁੱਪ, ਭੋਲੂ ਪਹਿਲਵਾਨ ਜੀ ਹੁਣਾਂ ਨੂੰ ਤੇ ਸੋਨੂ ਵੀਰ ਜੀ ਹੁਣਾਂ ਨੂੰ ਤੇ ਆਲ ਸ਼ੀਨਾ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਕਲੈਪਿੰਗ ਕਰ ਦਿਆ ਕਰੋ ਯਾਰ ਮੇਰੇ ਵੀਰ ਸਾਰੇ।
ਬਬਲੂ ਉਸਤਾਦ ਜੀ, ਅੱਗੇ ਆਇਓ, ਉਹ ਵੀ ਆਇਆ ਨਹੀਂ। ਪਹਿਲਾ ਇਨਾਮ। ਦਾ ਫਸਟ ਇਨਾਮ।
ਲੋ ਜੀ।
ਸੋਨੂ ਦਾਣਾ ਮੰਡੀ, ਚਾਊ ਖਲੀਫਾ ਬਾਜਵਾ ਗਰੁੱਪ।
ਆ ਲੋ ਜੀ, ਫਸਟ ਇਨਾਮ ਅੱਸੂ ਚੈਂਪੀਅਨ ਛੱਤ 2025, ਸੋਨੂ ਵੀਰ ਜੀ ਦੀ ਛੱਤ ਅੱਸੂ ਚੈਂਪੀਅਨ ਚ ਚਾਰ ਸ਼ੀਲਡਾਂ ਹਾਸਲ ਕੀਤੀਆਂ ਵੀਰ ਜੀ ਹੋਣਾਂ ਨੇ ਫਸਟ ਇਨਾਮ ਦੀਆਂ। ਚਾਰਾਂ ਦੇ ਵਿੱਚ ਪਹਿਲਾ ਇਨਾਮ ਪਿਆ ਜੇ, ਚਾਰ ਹੀ ਸ਼ੀਲਡਾਂ ਲਾਈਆਂ ਤੇ ਚਾਰਾਂ ਦੇ ਵਿੱਚੋਂ ਹੀ ਪਹਿਲਾ ਇਨਾਮ ਪਿਆ ਵੀਰ ਜੀ ਹੋਣਾਂ ਦਾ। ਪਹਿਲਾ ਇਨਾਮ ਲੈ ਚੱਲੇ ਅੱਜ ਤੇ ਅਗਲੇ ਇਨਾਮ ਜਿੱਦਾਂ ਜਿੱਦਾਂ ਮਿਲੀ ਜਾਣਗੇ, ਤੁਹਾਡੇ ਰੂਬਰੂ ਕਰੀ ਜਾਵਾਂਗੇ। ਬਹੁਤ ਬਹੁਤ ਮੁਬਾਰਕਾਂ ਹੋਣ ਜੀ ਬਾਜਵਾ ਗਰੁੱਪ ਨੂੰ।
ਹਾਂਜੀ ਉਸਤਾਦ ਜੀ, ਤੀਸਰਾ ਇਨਾਮ ਛੀਨਾ ਗਰੁੱਪ ਤੋਂ।
ਬੋਬੀ ਭਰਾੜੀਵਾਲ ਦਾ ਜੀ।
ਲੋ ਜੀ, ਬੋਬੀ ਵੀਰ ਜੀ ਭਰਾੜੀਵਾਲ ਵਾਲੇ, ਉਹਨਾਂ ਦਾ ਤੀਸਰਾ ਇਨਾਮ ਪਿਆ ਜੇ। ਛੀਨਾ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਦੂਸਰਾ ਤੇ ਤੀਸਰਾ ਇਨਾਮ ਛੀਨਾ ਗਰੁੱਪ ਦਾ ਪਿਆ ਜੇ। ਬੋਬੀ ਵੀਰ ਭਰਾੜੀਵਾਲ ਵਾਲਿਆਂ ਨੂੰ ਤੇ ਆਲ ਛੀਨਾ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਆਹ ਡਬਲ ਮੋਹਰ ਕਬੂਤਰ ਦਾ ਇਨਾਮ ਜੀ ਦੋਨਾਂ ਜਣਿਆਂ ਦਾ ਦਿੱਤਾ ਗਿਆ ਵਾ, ਜਾਂ ਕਿ ਇੱਕ ਜਣੇ ਨੇ ਗਲਤੀ ਕੀਤੀ ਸੀ ਨਾ, ਉਹਨੇ ਫਾਰਮ ਦੇ ਉੱਤੇ ਮੋਹਰ ਨਹੀਂ ਲਿਖ ਕੇ ਨਹੀਂ ਸੀ ਭੇਜਿਆ ਕਿ ਮੇਰਾ ਡਬਲ ਮੋਹਰ ਕਬੂਤਰ ਬੈਠਾ ਹੋਇਆ, ਨਾ ਮੁਨਸਫ ਕੋਲ ਲਿਖਾਇਆ ਤੇ ਨਾ ਆਪ। ਇਸ ਗਲਤੀ ਕਰਕੇ ਇਨਾਮ ਜਿਹੜਾ ਸੀਗਾ ਦੋਵਾਂ ਨੂੰ ਅੱਧਾ ਅੱਧਾ ਦੇ ਦਿੱਤਾ ਜਾ ਰਿਹਾ ਜੀ। ਬਿੱਲਾ ਢੋਲੀ ਤੇ ਅਧਰੋਂ ਕੁਲਦੀਪ ਹੋਰਾਂ ਦੀ ਪਾਰਟੀ ਚੋਂ ਰਵੀ ਭਾ ਦਾ ਸੀਗਾ, ਬਹੁਤ ਘੁੱਲਾ ਜੀ, ਦੋਵਾਂ ਨੂੰ ਅੱਧਾ ਅੱਧਾ ਇਨਾਮ ਦੇ ਦਿੱਤਾ ਜਾ ਰਿਹਾ ਜੀ। ਆਓ ਜੀ।
ਲੋ ਜੀ, ਸਹਿਮਤੀ ਦੇ ਨਾਲ, ਠੀਕ ਹੈ ਜੀ, ਜਿੱਦਾਂ ਚੇਅਰਮੈਨ ਸਾਹਿਬ ਨੇ ਕਿਹਾ ਵਾ, ਉਦਾਂ ਹਾਫ ਹਾਫ ਇਨਾਮ ਦਿੱਤਾ ਗਿਆ ਵਾ ਦੋਵੇਂ ਵੀਰਾਂ ਨੂੰ, ਬਿੱਲੇ ਢੋਲੀ ਵੀਰ ਜੀ ਹੋਣਾਂ ਨੂੰ ਤੇ ਘੁੱਲੇ ਵੀਰ ਹੋਣਾਂ ਨੂੰ। ਬਹੁਤ ਬਹੁਤ ਮੁਬਾਰਕਾਂ ਹੋਣ ਜੀ। ਅੱਗੇ ਤੋਂ ਆਹ ਗਲਤੀ ਨਾ ਹੋਵੇ ਆਪਣੀਆਂ ਛੱਤਾਂ ਤੇ।
ਅਰੁਣ।
ਆ ਲੋ ਜੀ, ਅਰੁਣ ਵੀਰ ਦਾ।
ਬੱਚਾ ਬੈਠਾ ਸੀਗਾ ਜੀ, ਇਹਨਾਂ ਨੂੰ ਰਵੀ ਉਸਤਾਦ ਇਨਾਮ ਦੇ ਰਿਹਾ ਜੀ ਆਪਣੇ ਵੱਲੋਂ 500 ਰੁਪਈਆ ਜੀ।
ਹੈਲੋ, ਹਾਂਜੀ ਗੁਰੂ ਵੀਰੇ।
ਰੋਕੀ।
ਤੁਰ ਪਏ, ਤੁਰ ਪਏ, ਤੁਰ ਪਏ, ਹੁਣੇ ਤੁਰ ਪਏ।
ਹੋਰ ਰੋਬਿਨ ਕੋਈ?
ਆ ਲੋ ਜੀ, ਵਿਸ਼ੇਸ਼ ਸਨਮਾਨ ਚੇਅਰਮੈਨ ਸਾਹਿਬ ਜੀ ਦਾ ਵਿਸ਼ੇਸ਼ ਸਨਮਾਨ ਕਰਦੇ ਹੋਏ ਜੀ ਆਪਣੇ ਰੋਬਿਨ ਵੀਰ ਜੀ ਹੋਣੀ ਤੇ ਆਲ ਟੀਮ। ਆ ਲੋ ਜੀ, ਜਣਕੇ ਉਸਤਾਦ ਜੀ ਹੋਣਾਂ ਦਾ ਵਿਸ਼ੇਸ਼ ਸਨਮਾਨ ਕਰਦੇ ਹੋਏ ਜੀ। ਮੰਗੇ ਪਹਿਲਵਾਨ ਜੀ, ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ ਵਿਸ਼ੇਸ਼। ਬਬਲੂ ਉਸਤਾਦ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਵਿਸ਼ੇਸ਼ ਸਨਮਾਨ ਜੀ। ਵਿਜੇ ਉਸਤਾਦ ਜੀ ਢਾਬੇ ਵਾਲਿਆਂ ਦਾ ਮਾਨ ਸਨਮਾਨ ਕਰਦੇ ਹੋਏ ਜੀ, ਵਿਸ਼ੇਸ਼ ਸਨਮਾਨ ਦਿੰਦੇ ਹੋਏ। ਲੋ ਜੀ, ਆਪਣੇ ਕੌਂਸਲਰ ਸਾਹਿਬ ਵੱਡੇ ਵੀਰ ਜੀ ਹੋਣਾਂ ਦਾ ਮਾਨ ਸਨਮਾਨ ਕਰਦੇ ਹੋਏ ਜੀ। ਜੀ, ਅਗਲੀ ਵੀਡੀਓ 'ਚ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ਼੍ਰੀ ਅਕਾਲ।
ਤੀਸਰਾ ਇਨਾਮ ਬੋਬੀ ਭਰਾੜੀਵਾਲ ਤੋਂ, ਛੀਨਾ ਗਰੁੱਪ ਦਾ ਜੀ, ਬੋਬੀ ਭਰਾੜੀਵਾਲ।
ਠੀਕ ਹੈ ਜੀ, ਕਿਸੇ ਕਾਰਨ ਕਰਕੇ ਫਾਟਕ ਬੰਦ ਹੋਣ ਕਰਕੇ ਵੀਰ ਹੁਣੀ ਥੋੜਾ ਲੇਟ ਹੋ ਗਏ ਨੇ। ਠੀਕ ਹੈ ਜੀ, ਬਾਕੀ ਸਾਰੇ ਆਏ ਵੀਰ ਥੋੜਾ ਜਲਦੀ ਚ ਹੀ। ਤੇ ਬਹੁਤ ਬਹੁਤ ਮੁਬਾਰਕਾਂ ਹੋਣ ਜੀ ਬੋਬੀ ਵੀਰ ਜੀ ਹੁਣਾਂ ਨੂੰ। ਠੀਕ ਹੈ ਜੀ, ਤੇ ਬੋਬੀ ਵੀਰ ਜੀ ਹੁਣਾਂ ਦਾ ਵੀ ਜਿਹੜੀ ਸ਼ੀਲਡ ਵੀਰ ਹੁਣਾਂ ਨੇ ਉਡਾਈ ਸੀ, ਉਹਦੇ ਵਿੱਚ ਪਹਿਲਾ ਇਨਾਮ ਪਿਆ ਜੇ। ਵੀਰ ਜੀ ਹੁਣਾਂ ਨੇ ਮੋਟਰਸਾਈਕਲ ਉਡਾਇਆ ਸੀ। ਠੀਕ ਹੈ ਜੀ, ਉਡਾ ਕੇ ਲੈ ਕੇ ਜਾਣਾ ਵਾ, ਓਦਾਂ ਨਹੀਂ। ਵੀਰ ਹੁਣਾਂ ਦੇ ਬਹੁਤ ਸੋਹਣੇ ਪਰਿੰਦੇ ਉੱਡੇ ਨੇ ਤੇ ਵੀਰ ਜੀ ਹੁਣਾਂ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਐਡਵਾਂਸ ਹੀ। ਤੇ ਵੀਡੀਓ ਵੀ ਸ਼ੂਟ ਕਰਕੇ ਤੁਹਾਡੇ ਤੱਕ ਲੈ ਕੇ ਆਵਾਂਗੇ ਜਿਸ ਦਿਨ ਵੀਰ ਹੁਣਾਂ ਨੂੰ ਚਾਬੀ ਮਿਲੇਗੀ ਜੀ ਮੋਟਰਸਾਈਕਲ ਦੀ। ਸਾਰੇ ਆਲ ਛੀਨਾ ਗਰੁੱਪ ਨੂੰ ਬਹੁਤ ਬਹੁਤ ਮੁਬਾਰਕਾਂ ਹੋਣ ਜੀ।
ਦੇਣੀ ਚਾਬੀ ਆ।
ਜੀ ਅੱਜ ਆਪਣੇ ਰਾਂਝੇ ਵੀਰ ਦਾ ਬਰਥਡੇ ਆ ਜੀ।
ਬਾਕੀ ਉਦੋਂ ਮਨਾਵਾਂਗੇ ਜਿੱਦਣ ਇਹਨੂੰ ਤੀਜਾ ਇਨਾਮ ਦਿਆਂਗੇ।
ਠੀਕ ਹੋ ਗਿਆ ਜੀ।
ਯਾਰ, ਅੱਜ ਤੂੰ ਕੇਕ ਕੱਟ ਲੈ ਬਾਅਦ ਚ।
ਰਾਂਝਾ ਵੀਰ ਹਿੰਮਤਪੁਰੇ ਤੋਂ, ਛੀਨਾ ਗਰੁੱਪ, ਠੀਕ ਹੈ ਜੀ, ਸ਼ਾਗਿਰਦ ਭੋਲੂ ਪਹਿਲਵਾਨ ਜੀ ਹੁਣਾਂ ਦਾ। ਬਹੁਤ ਬਹੁਤ ਵਧਾਈਆਂ ਹੋਣ ਜੀ, ਜਨਮ ਦਿਨ ਦੀਆਂ ਬਹੁਤ ਬਹੁਤ ਮੁਬਾਰਕਾਂ ਹੋਣ ਰਾਂਝੇ ਵੀਰ ਨੂੰ ਜੀ।
ਅਜੇ ਸਾਲ ਹੋਏ ਕਰਾ ਲੈਣ ਨਾਲ।
ਲੋ ਜੀ, ਅਗਲੀ ਵੀਡੀਓ ਜਲਦ ਮਿਲਾਂਗੇ, ਤਦ ਤੱਕ ਲਈ ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ। ਆ ਲੋ ਜੀ, ਮਲਕੀਤ ਵੀਰ ਦਾ ਮਾਣ ਸਨਮਾਨ ਕਰਦੇ ਹੋਏ ਜੀ ਚੇਅਰਮੈਨ ਸਾਹਿਬ ਆਪਣੇ ਨਾਲ, ਰੋਬਿਨ ਵੀਰ ਨਾਲ, ਭੋਲੂ ਪਹਿਲਵਾਨ ਜੀ, ਆਪਣੇ ਸਾਰੇ ਵੀਰ ਜੀ ਹੁਣੀ ਮਾਣ ਸਨਮਾਨ ਕਰਦੇ ਹੋਏ ਜੀ ਮਲਕੀਤ ਵੀਰ ਦਾ।
ਆਓ ਇੱਧਰ। ਉਹ ਵੇ, ਉਹ ਡੱਬਾ ਲੈ।
ਲੋ ਜੀ, ਕੁਲਦੀਪ ਕਬਾੜੀਆ ਵੀਰ, ਇਹਦਾ ਮਾਣ ਸਨਮਾਨ ਕਰਦੇ ਹੋਏ ਜੀ ਆਪਣੇ ਰੋਬਿਨ ਵੀਰ ਜੀ ਹੁਣੀ ਤੇ ਚੇਅਰਮੈਨ ਸਾਹਿਬ।
ਬੜਾ ਸਾਥ ਇਹਨਾਂ ਦਾ, ਬਹੁਤ ਜ਼ਿਆਦਾ।
ਹੋਰ ਕੌਣ?
ਸਾਗਰ ਭਾ ਆਇਓ ਇੱਧਰ।
ਜੀ ਰੋਬਿਨ ਵੀਰ ਦਾ ਮਾਣ ਸਨਮਾਨ ਕਰਦੇ ਹੋਏ। ਬਹੁਤ ਲੇਟ ਸ਼ੀਲਡ ਅਨਾਉਂਸ ਕੀਤੀ ਸੀ ਤੇ ਬਹੁਤ ਜ਼ਿਆਦੀਆਂ ਛੱਤਾਂ ਹੋਈਆਂ ਨੇ ਸਾਡੇ ਮਹੱਲੇ ਵਾਲੇ ਟੂਰਨਾਮੈਂਟ ਦੇ ਵਿੱਚ। ਠੀਕ ਹੈ ਜੀ।
ਸ਼ੀਲਡ ਹੈਗੀ ਆ ਜੀ।
ਬਹੁਤ ਸੋਹਣੀ ਸ਼ੀਲਡ ਉਡਾਈ ਆ ਵੀਰ ਹੁਣਾਂ ਨੇ ਏਦਾਂ ਹੀ।
ਜਿਹੜੀ ਪਹਿਲੇ ਕਬੂਤਰ ਦੀ ਸ਼ੀਲਡ ਹੈਗੀ ਸੀ, ਰੋਬਿਨ ਲਿਆਣਾ ਭੁੱਲ ਗਿਆ ਸੀਗਾ ਤੇ ਇਹ ਸ਼ੀਲਡ ਆ ਬੇਟੇ ਨੂੰ ਹੁਣ ਦੇ ਰਹੇ ਆ।
ਉਹ ਵਾਲੀ ਕੱਟ ਕੇ ਨਾ ਇਹ ਵੀਡੀਓ ਲਾਣੀ।
ਆ ਲੋ ਜੀ, ਫਸਟ ਕਬੂਤਰ ਜਿਹੜਾ ਹਿੱਟ ਮਾਰ ਕੇ ਬੈਠਾ ਵਾ, ਉਹਦੀ ਸ਼ੀਲਡ ਆ, ਠੀਕ ਹੈ ਜੀ। ਤੇ ਬਹੁਤ ਬਹੁਤ ਮੁਬਾਰਕਾਂ ਹੋਣ ਲਾਡੀ ਵੀਰ ਹੁਣਾਂ ਨੂੰ ਤੇ ਰਾਏ ਵੀਰ ਹੁਣਾਂ ਨੂੰ ਜੀ, ਬਹੁਤ ਬਹੁਤ ਮੁਬਾਰਕਾਂ ਹੋਣ।
ਸਾਗਰ ਭਾ।
ਆ ਲੋ ਜੀ, ਸਾਗਰ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਚੱਲ ਆ ਜਾ, ਆ ਜਾ ਤੂੰ ਵੀ ਆ ਜਾ। ਓਏ ਆ ਜਾ।
ਆ ਜਾ।
ਆ ਲੋ ਜੀ, ਆ ਦਲਜੀਤ ਵੀਰ ਦਾ ਮਾਨ ਸਨਮਾਨ ਕਰਦੇ ਹੋਏ ਜੀ।
ਬਸ ਹੋਰ ਤੇ ਕੋਈ ਨਹੀਂ।
JDS ਵਾਲੇ ਭਾਜੀ ਆਪਣੇ ਵੀਰ ਵੱਡੇ, ਅੱਧੀ ਆਵਾਜ਼ ਤੇ ਵਿਚਾਰੇ ਸਾਡੇ ਕੋਲ ਆਏ ਨੇ।
ਧੰਨਵਾਦ ਜੀ, ਧੰਨਵਾਦ ਤੁਹਾਡਾ, ਬਹੁਤ ਬਹੁਤ ਧੰਨਵਾਦ ਜੀ ਇੰਨਾ ਪਿਆਰ ਦਿੰਦੇ ਹੋਏ।
ਬਹੁਤ ਮਿਹਰਬਾਨੀ, ਸ਼ੁਕਰੀਆ।
ਚਲੋ।